ਇਹ ਜ਼ਿਮੀਂਦਾਰ ਲੋਕ ਨੇ, ਇਹ ਅਹ, ਰਹਿ ਰਹੇ ਨੇ ਇਹਨਾਂ ਹਾਲਾਤਾਂ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀਗਾ,
ਉਹਦਾ ਮੇਰੇ ਸੱਤ ਲੱਖ ਦਾ ਚੜਿਆ।
ਸੱਤ ਲੱਖ ਦਾ ਕਰਜ਼ਾ ਚੜਿਆ ਸੀਗਾ, ਅੱਜ ਵੀ ਉਵੇਂ ਚੜਿਆ ਹੋਇਆ।
ਹਾਂ, ਉਵੇਂ
ਬੜਾ ਵੱਡਾ ਇਸ ਪਰਿਵਾਰ ਨੂੰ ਅਹ, ਬਹੁਤ ਵੱਡਾ ਨੁਕਸਾਨ ਹੋਇਆ।
ਕੋਈ ਨੀ, ਹੁਣ ਘਰ ਦੇ ਵੱਡੇ ਹੋ ਜੀ ਤੁਸੀਂ, ਹੌਸਲਾ ਜੇ ਤੁਸੀਂ ਉਹ।
ਕੋਈ ਰਾ- ਰੋਟੀ ਪਾਣੀ ਮਿਲਿਆ ਮਾੜਾ ਮੋਟਾ ਕਿ ਨਹੀਂ?
ਰੋਟੀ ਪਾਣੀ ਅਸੀਂ ਆਪ ਦਾ ਹੀ ਹੈ ਜਿਹੜਾ ਸਾਡੇ ਕੋਲ ਹੈਗਾ, ਉਹ ਖਾਧੀ ਜਾਂਦੇ। ਕੁਛ ਨਹੀਂ ਗਾ ਪੱਲੇ, ਇਹ ਪਾਣੀ ਨੇ ਸਾਨੂੰ ਥੱਲੇ ਲਾਤਾ।
ਕੋਈ ਨਹੀਂ, ਕੋਈ ਨਹੀਂ ਬਾਪੂ, ਰੋਈ ਨਹੀਂ ਕਰਦੇ, ਹੌਸਲਾ ਰੱਖੋ ਜੀ, ਕੋਈ ਨਹੀਂ,
ਤੁਹਾਨੂੰ ਇੱਕ ਘਰ ਦੇ ਹਾਲਾਤ ਦਿਖਾਉਣੇ ਆ ਕਿ ਕਿਸ ਤਰ੍ਹਾਂ ਇਸ ਘਰ ਦੇ ਵਿੱਚ ਪਾਣੀ ਦਾਖਲ ਹੋਇਆ ਹੋਇਆ। ਇਧਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਆ ਔਰ ਘਰ ਦੇ ਵਿੱਚ ਜਿਹੜਾ ਪਾਣੀ ਆ ਲਗਭਗ ਢਾਈ ਢਾਈ ਫੁੱਟ ਘਰ ਦੇ ਵਿੱਚ ਪਾਣੀ ਵੜ ਰਿਹਾ। ਤੇ ਇਹਨਾਂ ਪਰਿਵਾਰਾਂ ਨੇ ਬੇਸ਼ੱਕ ਕਿਤੇ ਮਾੜੇ ਮੋਟੇ ਇੱਥੇ ਇੱਥੇ- ਇੱਥੇ ਗੱਟੇ ਲਾਏ ਸੀਗੇ। ਤਾਂ ਆਹ ਵੇਖੋ ਘਰ ਦਾ ਹਾਲਾਤ ਕੀ ਬਣੇ ਹੋਏ ਨੇ। ਅਹ ਘਰ ਦਾ ਮਾੜਾ ਮੋਟਾ ਜਿਹੜਾ ਸਮਾਨ ਸੀ ਇਹਨਾਂ ਚੱਕ ਕੇ ਉੱਪਰ ਛੱਤ ਤੇ ਵੀ ਰੱਖਿਆ ਤੇ ਛੱਤ ਤੇ ਮਾਤਾ ਜੀ ਅਹ, ਮੌਜੂਦ ਆ। ਤਾਂ ਬਿਲਕੁਲ ਇਹ ਹਾਲਾਤ ਇਹ ਹਾਲਾਤ ਜਿਹੜੇ ਨੇ, ਇਹ ਹਾਲਾਤ ਇਸ ਪਰਿਵਾਰ ਦੇ ਕਿਸ ਤਰ੍ਹਾਂ ਬਣੇ ਪਏ ਨੇ। ਤਾਂ ਇੱਧਰ ਤੁਹਾਨੂੰ ਮੈਂ ਦਿਖਾਉਣਾ ਕਿ ਕਿਸ ਤਰ੍ਹਾਂ ਇਹ ਅਹ, ਵਿਚਾਰੇ ਲੋਕ ਨੇ, ਇਹ ਜ਼ਿਮੀਂਦਾਰ ਲੋਕ ਨੇ, ਇਹ ਅਹ, ਰਹਿ ਰਹੇ ਨੇ ਇਹਨਾਂ ਹਾਲਾਤਾਂ ਦੇ ਵਿੱਚ। ਛੱਤ ਦੇ ਉੱਪਰ ਇਹਨਾਂ ਨੇ ਆਪਣੇ ਅਹ, ਜਿਹੜਾ ਸਮਾਨ ਕੱਢ ਕੇ ਮਾੜਾ ਮੋਟਾ ਰੱਖਿਆ ਤੇ ਬਾਕੀ ਬਾਪੂ ਜੀ ਸਾਰਾ ਸਮਾਨ ਵਿੱਚ ਹੀ ਘਰੇ ਅੰਦਰ ਹੀ
ਵਿੱਚ ਹੀ ਆ ਸਾਰਾ ਕੁਛ, ਵਿੱਚ ਹੀ ਆ ਸਾਰਾ ਕੁਛ।
ਸਾਰਾ ਕੁਝ ਤਬਾਹ ਹੋ ਗਿਆ, ਕੁਝ ਕੁਝ ਵੀ ਨਹੀਂ ਬਚਿਆ ਜੀ। ਕੋਈ ਨਹੀਂ, ਹੌਸਲਾ ਕਰੋ, ਹੌਸਲਾ ਕਰੋ, ਕਿਉਂਕਿ ਅੱਜ ਪੂਰਾ ਪੰਜਾਬ ਹੀ ਜਿਹੜਾ ਨਾ ਅਹ, ਡੁੱਬ ਰਿਹਾ, ਕਿਉਂਕਿ ਕੁਦਰਤ ਦੀ ਇੱਕ ਕਰੋਪੀ ਹੈਗੀ ਆ ਵੀ ਕਿਸੇ ਦਾ ਕੋਈ ਅਹ, ਵੱਸ ਨਹੀਂ ਹੈ।
ਕੋਈ ਨੀ ਬਾਪੂ ਜੀ, ਅਸੀਂ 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 ਆ ਗਏ, ਕੋਈ ਚੱਕਰ ਨਹੀਂ, ਕੋਈ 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 ਚੱਕਰ ਨਹੀਂ, ਅਸੀਂ ਆ ਗਏ।
ਹਾਂ ਹਾਂ, ਕੋਈ ਵੱਸ ਨਹੀਂ ਅਹ, ਹਨਾ, ਕਿਉਂਕਿ ਮਹਾਰਾਜ ਦੇ ਅੱਗੇ ਜਿਹੜਾ।
ਠੀਕ ਹੈ, ਠੀਕ ਹੈ, ਬੇਨਤੀ ਕਰੋ, ਕੋਈ ਨਹੀਂ, ਆਪਾਂ ਹੋਰ ਕਿਤੇ ਵੱਧ ਮੁਸੀਬਤਾਂ ਆਈਆਂ ਵੇ ਨੇ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਤਾਂ ਆ ਮੱਝ ਨੂੰ ਪਾਉਣ ਜੋਗਾ ਕੁਝ ਬਚਿਆ ਕਿ ਨਹੀਂ?
ਕੋਈ ਨਹੀਂ, ਅਸੀਂ ਲੈ ਆਉਂਦੇ ਜੀ।
ਮੱਝ ਵੀ ਵਿਚਾਰੀ ਭੁੱਖੀ ਰਹੀ।
ਲੱਖ ਰੁਪਏ ਲਿਆਂਦੀ,
ਹੂੰ
ਉਤਰੇ ਵੱਜੀ ਆ, ਕੁਛ ਨਹੀਂ ਇਹਦੇ ਵਾਸਤੇ।
ਹੂੰ ਹੂੰ
ਨਹੀਂ, ਕੋਈ ਕੋਈ ਨਹੀਂ ਬਾਪੂ ਜੀ।
ਹਾਂ, ਤੂੜੀ ਪਾ ਦੇਈਦੀ ਆ, ਅਬ ਰੱਖੀ ਤੂੜੀ ਉਸ ਦਾ ਸਭ ਗਲ ਗਈ।
ਹੂੰ ਤੂੜੀ ਵੀ ਖਰਾਬ ਹੋ ਗਈ ਤੇ ਗਲ ਗਈ।
ਕਿੰਨੇ ਮੈਂਬਰ ਹੋ ਜੀ ਇਹਦੇ ਤੁਸੀਂ?
ਘਰ ਤੁਸੀਂ ਇੱਥੇ ਕਿੰਨੇ ਪਰਿਵਾਰ ਚ ਹੋ ਮੈਂਬਰ?
ਅਸੀਂ ਸਾਰੇ ਹੈਗੇ ਨੌ ਜੀ ਆ,
ਹੂੰ
ਅੱਛਾ ਜੀ,
ਦੂਜੇ ਬੱਚੇ ਬਾਹਰ ਕੱਢੇ,
ਹੂੰ
ਅੱਛਾ ਜੀ,
ਕੋ ਮਾਲ ਬਾਹਰ ਕੱਢਿਆ, ਕਿਸੇ ਦੇ ਘਰੇ ਬੱਧਾ।
ਹੂੰ
ਅੱਛਾ ਜੀ,
ਇਹ ਮੱਝ ਇੱਥੇ ਘਰੇ ਰਹਿ ਗਈ, ਸੂਈ
ਹੂੰ
ਠੀਕ ਹੈ, ਪਾਣੀ ਜ਼ਿਆਦਾ।
ਸੱਜਰ ਇਹ ਘਰੇ ਰਹਿ ਗਈ।
ਹੂੰ
ਕਿੰਨੀ ਜੇ ਜ਼ਮੀਨ ਹੈ ਏਕੜ?
ਜ਼ਮੀਨ ਕਿੰਨੀ ਹੈ ਤੁਹਾਡੀ?
ਮੇਰੇ ਸੱਤ ਕਿੱਲੇ ਇੱਥੇ ਪੈਲੀ ਆ।
ਅੱਛਾ, ਸੱਤ ਕਿੱਲੇ।
ਹਾਂ ਹਾਂ, ਸਾਰੇ ਉਸ ਬਾਵਾ
ਸੱਤ ਕਿੱਲੇ, ਸੱਤ ਕਿੱਲੇ ਡੁੱਬ ਗਏ।
ਅੱਛਾ, ਦੋ ਦੋ ਉਹ ਜੀ।
ਹੂੰ ਕੋਈ ਕਰਜ਼ਾ ਕਰਜ਼ਾ ਵੀ ਚੜਿਆ ਹੋਣਾ।
ਦੋ ਬੱਚੇ ਹਾਂ, ਕਰਜ਼ਾ ਵੀ ਚੜਿਆ ਮੇਰਾ ਬੜਾ ਜ਼ਿਆਦਾ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ, ਉਦੋਂ ਕਿੰਨਾ ਕਰਜ਼ਾ ਚੜ ਗਿਆ ਸੀ?
ਉਹਦਾ ਉਹਦਾ ਮੇਰੇ ਸੱਤ ਲੱਖ ਦਾ ਚੜਿਆ।
ਸੱਤ ਲੱਖ ਦਾ ਕਰਜ਼ਾ ਚੜਿਆ ਸੀ, ਅੱਜ ਵੀ ਉਵੇਂ ਚੜਿਆ ਹੋਇਆ ਚੜਿਆ।
ਹਾਂ, ਉਵੇਂ ਉਤਰੇ
ਤੇ ਅੱਜ ਫਿਰ ਸੱਤ ਲੱਖ ਦਾ ਤਾਂ ਹੋਰ ਬਾਪੂ ਚੜ ਜਾਣਾ।
ਕੋਈ ਨਹੀਂ, ਕੋਈ ਨਹੀਂ ਬਾਪੂ, ਰੋਈ ਨਹੀਂ ਕਰ ਰਿਹਾ, ਹੌਸਲਾ ਰੱਖੋ ਜੀ। ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖੋ ਜੀ। ਕਿਤੇ ਨਹੀਂ ਕੁਛ ਹੁੰਦਾ, ਸਾਰੇ ਆਪਾਂ ਨਾਲ ਆ ਸਾਰੇ ਜੀ, ਕੋਈ ਚੱਕਰ ਨਹੀਂ ਮਹਾਰਾਜ।
ਮਹਾਰਾਜ, ਅਹ ਜਿਵੇਂ ਹੁਣ ਸਿੱਖ ਭਰਾ ਤੁਹਾਡੇ ਨਾਲ ਆਏ ਹੋਏ ਨੇ, ਖਾਲਸਾ ਏਡ ਵਾਲੇ, ਕੋਈ ਗੱਲ ਨਹੀਂ, ਹੌਸਲਾ ਕਰੋ। ਬਹੁਤ ਮਾੜੇ ਜਿਹੜੇ ਹਾਲਾਤ ਨੇ ਉਹ ਇਸ ਪਰਿਵਾਰ ਦੇ ਬਣੇ ਹੋਏ ਨੇ। ਮਾਤਾ ਵੀ ਸਾਹਮਣੇ ਸਾਡੇ, ਉਹ ਵੀ ਅਹ, ਝੂਰਦੇ ਪਏ ਨੇ, ਕਿਉਂਕਿ ਬੜਾ ਵੱਡਾ ਇਸ ਪਰਿਵਾਰ ਨੂੰ ਅਹ, ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਇਸ ਪਰਿਵਾਰ ਨੂੰ ਘਾਟਾ ਪਿਆ।
ਕੋਈ ਨਹੀਂ, ਹੁਣ ਤੁਸੀਂ ਘਰ ਦੇ ਵੱਡੇ ਹੋ ਜੀ, ਤੁਸੀਂ ਹੌਸਲਾ, ਜੇ ਤੁਸੀਂ ਉਹ ਇੱਕਣਾ ਕਰੋਗੇ ਤਾਂ ਬਾਕੀ ਵੀ ਥੋੜ੍ਹਾ ਨੂੰ ਮੁਸ਼ਕਲ ਹੋ ਜਾਊਗਾ ਜੀ।
ਸੱਤ ਲੱਖ ਰੁਪਈਆ ਦੋ ਹਜ਼ਾਰ ਤੇਈ ਦੇ ਵਿੱਚ ਚੜ ਗਿਆ ਸੀਗਾ ਤੇ ਅੱਜ ਸੱਤ ਲੱਖ ਦਾ ਹੋਰ ਕਰਜ਼ਾ ਜਿਹੜਾ ਚੜ ਗਿਆ।
ਤੁਸੀਂ ਇੱਕਣਾ ਨਹੀਂ,
ਬਾਪੂ ਕਹਿੰਦਾ ਕਿ ਲੱਖ ਰੁਪਈਏ ਦੀ ਮੱਝ ਲਿਆਂਦੀ ਸੀਗੀ। ਚਲੋ
ਆਹ ਮੈਂ ਲੱਖ ਲਿਆਂਦੀ, ਲੱਖ ਦੀ ਲਿਆਂਦੀ ਤੇ ਉਤਰੇ ਵੱਜੀ ਤੂੰ ਬੇਕਾਰ ਹੋ ਗਈ ਅੱਜ।
ਹੂੰ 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 ਉਹਨੂੰ ਵੀ ਵਿਚਾਰੀ ਨੂੰ ਖਾਣ ਨਹੀਂ ਕੁਝ ਨਹੀਂ।
ਇਹ ਤੇ ਨਾ ਕੱਖ ਨਹੀਂ।
ਹੂੰ
ਤੇ ਜੇ ਜੀ ਜੰਤ ਬਾਹਰ ਕੱਢਿਆ, ਕਿਸੇ ਦੇ ਘਰੇ ਭਾਇਆ ਮਾਲ ਕਿਸੇ ਦੇ ਘਰੇ ਆ, ਉਹ ਵੀ ਰੋਲਦੇ ਕੁਛ ਨੀ, ਕਿਸੇ ਦੇ ਘਰੋਂ ਖਾਣ ਡੱਠੇ ਉਹ ਖਾਣ ਨੂੰ
ਹੂੰ ਉਹ ਵੀ ਉਹ ਵੀ ਉਹ ਵੀ ਰੁਲਦੇ ਫਿਰਦੇ। ਹੂੰ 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 ਤਾਂ ਬਿਲਕੁਲ।
ਤੋੜੀ ਦਾਣਾ ਪਾਸੇ ਪਾਉਣ ਡੱਠੇ, ਕੁਛ ਨਹੀਂ ਹੋਣਾ ਇਹਦੇ।
ਹੂੰ
ਕੋਈ ਨਹੀਂ, ਹੌਸਲਾ ਰੱਖੋ।
ਹੌਸਲਾ ਕਰੋ ਕੋਈ ਨਹੀਂ, ਕਿਉਂਕਿ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਇਹਨਾਂ।
ਟਰੈਕਟਰ ਵੀ ਇੱਥੇ ਖੜਾ, ਸਾਡੇ ਸਾਰਾ ਕੁਛ ਇੱਥੇ ਰਹਿ ਗਿਆ।
ਹੂੰ ਟਰੈਕਟਰ ਵੀ ਜਿਹੜਾ ਅੰਦਰ ਖੜਾ।
ਹਾਂ, ਉਹ ਵੀ ਅੰਦਰੇ ਖੜਿਆ ਹੋਵੇ, ਇੱਥੇ ਮਸ਼ੀਨ ਸੀ ਵੀ,
ਹੂੰ ਉਹ ਵੀ ਹਾਂ,
ਸਾਰਾ ਕੁਛ ਵਿੱਚੇ ਖਰਾਬ ਹੋ ਗਿਆ,
ਪਾਣੀ ਵੀ ਅੰਦਰ ਵੜੀ ਜਾਂਦਾ ਸਾਰਾ।
ਪਾਣੀ ਅੰਦਰ ਵੜ ਗਿਆ।
ਹੂੰ
ਉਹ ਅੰਦਰ ਪਾਣੀ ਵੜ ਗਿਆ।
ਤੇ ਉਹਨਾਂ ਨੂੰ ਕੋਈ ਰਸਤਾ ਵੀ ਨਹੀਂ ਹੈਗਾ ਜੀ ਬਾਹਰ ਜਾਣ ਦਾ ਜੀ।
ਇਹ
ਨਾ ਨਾ, ਕੋਈ ਰਸਤਾ ਨਹੀਂ ਗਿਆ, ਇਹ ਤਾਰੂ ਪਾਣੀ ਦਲੇ ਦਲੇ।
ਹੂੰ ਹੂੰ ਹੂੰ
ਹਾਂ, ਦਲੇ ਪਤਲੇ ਕਿਤੇ ਨਹੀਂ ਜਾਣ ਨੂੰ, ਨਾ ਕੋਈ ਇੱਥੇ ਆਉਂਦਾ ਹੀ ਆ। ਤੁਸੀਂ ਆਏ ਜੋ ਜਾਂ ਇਹ ਵੀਰ ਮੁੰਡਾ ਆਇਆ ਇੱਕਰੀ, ਇਹ ਪਾਣੀ ਦੇ ਕੇ ਗਿਆ ਉਦਣ, ਹੋਰ ਨਹੀਂ ਕੋਈ ਆਉਂਦਾ ਇੱਥੇ।
ਹੂੰ ਹੂੰ
ਦਾਲੇ ਪਤਾਲੇ ਪਾਸੇ ਪਾਸੇ ਲੰਘ ਜਾਂਦੇ ਆ, ਲੰਘ ਜਾਂਦੇ ਆ।
ਹੂੰ ਕੋਈ ਰੋਟੀ ਪਾਣੀ ਮਿਲਿਆ ਮਾੜਾ ਮੋਟਾ ਕਿ ਨਹੀਂ?
ਰੋਟੀ ਪਾਣੀ ਅਸੀਂ ਆਪਦਾ ਹੀ ਆ ਜਿਹੜਾ ਸਾਡੇ ਕੋਲ ਹੈਗਾ, ਉਹ ਖਾਧੀ ਜਾਂਦੇ ਆ ਮਾੜਾ ਮਾੜਾ।
ਹੂੰ ਦਾਣੇ ਜਿਹੜੇ ਸੀ ਉਹ ਬਚੇ ਕਿ ਨਹੀਂ? ਉਹ ਵੀ ਰੋਡ ਰੜ ਗਏ।
ਉਹ ਉਹ ਬਜੇ ਕੋ ਕੋ ਵਿੱਚ ਡਰਮ ਪਏ ਨੇ।
ਹੂੰ ਕ- ਕਮਰਿਆਂ ਦੇ ਅੰਦਰ ਹੀ ਪਏ, ਉਹ ਤਾਂ ਉਹ ਵੀ ਗ- ਗਲ ਗਏ ਹੋਣੇ ਅੰਦਰ।
ਹਾਂ ਹਾਂ, ਗਲ ਜਾਣੇ ਉਹ ਵਿੱਚੇ ਹੀ ਪਾਣੀ ਲੱਗ ਗਿਆ ਤੇ ਹਾਂ ਸਾਰਾ ਕੁਝ ਗਲਿਆ ਪਿਆ ਵਿੱਚ ਹੀ,
ਹੂੰ ਹੂੰ
ਸਮਾਨ ਸਾਰਾ ਤੈਅ ਹੋ ਗਿਆ ਸਾਰਾ ਕੁਝ।
ਹੂੰ ਤੇ ਜਿੱਦਾਂ ਹੁਣ ਇਹ ਬਾਪੂ ਜੀ, ਹੁਣ ਆਹ ਪਾਣੀ ਵੇਖੋ ਕਿੰਨੇ ਬੁਲਬੁਲੇ ਛੱਡਣ ਡਿਆ।
ਹਾਂ
ਇਹ ਤਾਂ ਮੈਨੂੰ ਲੱਗਦਾ ਵੀ ਨੀਆਂ ਨੂਆਂ ਸਾਰੀਆਂ ਪੁੰਨੇ।
ਹਾਂ ਹਾਂ, ਬਾਹਰ ਜਾਣੀਆਂ, ਸਾਰਾ ਕੁਝ ਪਾੜ ਗਿਆ।
ਹੂੰ
ਵੇਖੋ ਵੀ ਬਰਾਂਡਾ ਸਾਰਾ ਪਾੜ ਗਿਆ ਤੇ ਇਹ ਵੀ ਤੇੜਾ ਛੱਡੀ ਜਾਂਦਾ ਹੈ ਅੰਦਰ ਸਾਰੇ, ਉਹ ਵੀ ਤੇੜਾ ਛੱਡ ਗਏ ਪਰਲੇ ਵੀ।
ਹੂੰ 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 ਹੂੰ
ਹਾਂ,
ਕੱਖ ਪੱਲੇ ਨਹੀਂ ਰਿਹਾ ਹੁਣ।
ਕੋਈ ਨਹੀਂ ਗਾ, ਕੁਛ ਨਹੀਂ ਗਾ ਪੱਲੇ। ਇਹ ਪਾਣੀ ਨੇ ਸਾਨੂੰ ਥੱਲੇ ਲਾਤਾ।
ਨੌ ਜੀ ਖਾਣ ਵਾਲੇ ਅਸੀਂ,
ਹੂੰ
ਨਿੱਕੇ ਨਿੱਕੇ ਬੱਚੇ ਆ, ਪੋਤਰੀਆਂ ਪੋਤਰੇ ਆ, ਬਾਹਰ ਕੱਢੇ ਆ।
ਹੂੰ
ਹੋਰ ਇਹ ਕੁਛ ਨਹੀਂ ਸਾਡੇ ਕੋਲ।
ਹੂੰ
ਹਾਂ। ਬਾਹਰ ਵੰਡੀ ਜਾਂਦੇ ਬਥੇਰਾ, ਇੱਥੇ ਆਉਂਦਾ ਹੀ ਕੋਈ ਨਹੀਂ।
ਹੂੰ
ਹਾਂ,
ਇਹ ਬਾਪੂ ਜੀ, ਤੁਹਾਡਾ ਏਰੀਆ ਕਿਹੜਾ ਵੱਜਦਾ ਹੈ?
ਸਾਡਾ ਤੱਲੀ ਚ।
ਤੱਲੀ, ਇਹ ਸਾਰੀਆਂ ਢਾਣੀਆਂ ਬੈਠੀਆਂ।
ਇਹ ਸਭ ਢਾਣੀਆਂ ਹੀ ਆ।
ਤੁਹਾਡਾ ਨਾਮ ਕੀ ਹੈ?
ਮੇਰਾ ਮੱਸਾ ਸਿੰਘ ਨਾਂ ਆ।
ਮੱਸਾ ਸਿੰਘ ਹੈ।
ਹਾਂ ਹਾਂ, ਦਰਸ਼ਨ ਸਿੰਘ।
ਬਾਪ ਦਾ ਨਾਮ ਕੀ ਹੈ? ਦਰਸ਼ਨ।
ਹਾਂ।
ਤਾਂ ਬਿਲਕੁਲ ਅਹ, ਸਾਡੇ ਨਾਲ ਬਾਪੂ ਮੱਸਾ ਸਿੰਘ ਹੈ, ਬਾਪ ਦਾ ਨਾਮ ਦਰਸ਼ਨ ਸਿੰਘ ਹੈ ਔਰ ਇਸ ਬਾਪੂ ਦੇ ਘਰ ਦੇ ਵਿੱਚ ਅੰਦਰ ਤੱਕ ਜਿਹੜਾ ਪਾਣੀ ਵੜ ਗਿਆ ਤੇ ਸੱਤ ਕਿੱਲੇ ਜ਼ਮੀਨ, ਸੱਤ ਕਿੱਲੇ ਅਹ, ਦੇ ਵਿੱਚ ਜਿਹੜਾ ਉਹ ਜਿਹੜਾ ਕਰਜ਼ਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਵੀ ਚੜ ਗਿਆ ਸੀਗਾ ਤੇ ਅੱਜ ਫਿਰ ਸੱਤ ਤੇ ਸੱਤ ਚੌਦਾਂ, ਪੰਦਰਾਂ ਕਿੱਲੇ ਆ, ਲੱਖ ਰੁਪਏ ਦੀ ਮੱਝ ਵੀ ਲਿਆਂਦੀ ਸੀ ਬਾਪੂ ਨੇ, ਉਹ ਵੀ ਵਿਚਾਰੀ ਅਹ, ਜਿਹੜੀ ਆ ਖੱਜਲ ਖਰਾਬ ਹੋਣ ਦੀ ਹੈ, ਨਾ ਕੋਈ ਤੂੜੀ, ਨਾ ਕੋਈ ਦਾਣਾ, ਨਾ ਕੋਈ ਫੱਕਾ, ਨਾ ਕੋਈ ਫੀਡ, ਹਰਾ ਚਾਰਾ ਸਾਰਾ ਤਬਾਹ ਹੋ ਗਿਆ ਸੀਗਾ। ਔਰ ਇਹ ਬਾਪੂ ਜਿਹੜਾ ਸੀਗਾ ਅਹ, ਰਾਜਾ ਬੰਦਾ ਸੀ, ਸਰਦਾਰ ਬੰਦਾ ਸੀਗਾ ਔਰ ਚੰਗਾ ਟਰੈਕਟਰ ਘਰੇ ਖੜਾ ਹੋਇਆ, ਪਰ ਅੱਜ ਜਿਹੜੇ ਹਾਲਾਤਾਂ ਨੇ ਇੰਨਾ ਕੁ ਅਹ, ਜਿਵੇਂ ਕਹਿ ਲਓ ਕਿ ਅੱਜ ਬਾਪੂ ਝੋਲੀ ਵੀ ਨਹੀਂ ਅੱਡ ਸਕਦਾ, ਕਿਉਂਕਿ ਜਿਹਨੇ ਲੋਕਾਂ ਦਾ ਢਿੱਡ ਭਰਿਆ ਹੋਵੇ ਨਾ, ਉਹ ਕਿਸੇ ਅੱਗੇ ਝੋਲੀ ਨਹੀਂ ਅੱਡਦਾ। ਅੱਜ ਬਾਪੂ ਦੇ ਅੱਥਰੂ ਬਿਆਨ ਕਰ ਰਿਹਾ ਕਿ ਇਸ ਇਲਾਕੇ ਦੇ ਵਿੱਚ ਕਿੰਨੀ ਵੱਡੀ ਮਾਰ ਵੱਜੀ ਹੋਊਗੀ। ਇਹੋ ਜਿਹੇ ਬੜੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ, ਜਿਨ੍ਹਾਂ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ। ਅਸੀਂ ਐਨ ਆਰ ਆਈ ਵੀਰਾਂ ਨੂੰ ਅਹ, ਬੇਨਤੀ ਕਰਾਂਗੇ, Rozanaspokesman ਜਿੰਨੇ ਵੀ ਬਾਹਰ ਅਹ, ਪੰਜਾਬੀ ਭਰਾ, ਸਿੱਖ ਭਰਾ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਇਸ ਇਲਾਕੇ ਦੇ ਵਿੱਚ, ਕਿਉਂਕਿ ਮਾਰ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਵੱਜ ਰਹੀ ਹੈ, ਪਰ ਜਿਹੜੇ ਇਸ ਇਲਾਕੇ ਦੇ ਵਿੱਚ ਅਹ, ਟੱਲੀਗ੍ਰਾਮ ਏਰੀਆ ਫਿਰੋਜ਼ਪੁਰ ਦਾ, ਪਿੰਡ ਟੱਲੀਗ੍ਰਾਮ ਔਰ ਢਾਣੀਆਂ ਤੇ ਬੈਠੇ ਨੇ ਔਰ ਇਸ ਬਾਪੂ ਵਰਗੇ ਅਹ, ਲੋਕਾਂ ਦੀ, ਕਿਸਾਨਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਸੱਤ ਤੇ ਸੱਤ ਚੌਦਾਂ ਲੱਖ ਦੀ ਜਿਹੜੀ ਕਰਜ਼ੇ ਦੀ ਪੰਡ ਸਿਰ ਤੇ ਵੱਜ ਗਈ ਨਾ, ਉਹ ਨਹੀਂ ਉਤਰਨੀ। ਤੇ ਐਨ ਆਰ ਆਈ ਵੀਰ ਜਿਹੜੇ ਆ, ਥੋੜੀ ਬਹੁਤ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਤਾਂ ਜੋ ਇਹਨਾਂ ਫਿਰ ਆਪਦੇ ਪੈਰਾਂ ਸਿਰ ਹੋ ਸਕਣ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozanaspokesman, ਫਿਰੋਜ਼ਪੁਰ।